ਆਪਣੇ ਚੈਨਲ ਨਾਲ ਜੁੜੇ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਦੋਸਤੋ, ਕਣਕਾਂ ਦਾ ਤੇ ਤੂੜੀਆਂ ਦਾ ਕੰਮ ਸਮਾਪਤੀ ਵੱਲ ਜਾ ਰਿਹਾ ਹੁਣ। ਵਿੱਚ ਏਰੀਆ ਦੇ ਵਿੱਚ ਮੂੰਗੀ ਦਾ ਤੇ ਮੱਕੀ ਦਾ ਹੁਣ ਜ਼ੋਰ ਫੜੂਗਾ ਕੰਮ। ਸਾਡੇ ਏਰੀਏ ਦੇ ਵਿੱਚ, ਮਾਨਸਾ ਦੇ ਵਿੱਚ ਪਹਿਲੇ ਦਿਨ ਤੋਂ ਹੀ ਥੋੜ੍ਹੀ ਜਿਹੀ ਮੂੰਗੀ ਜ਼ਿਆਦਾ ਸੀ। ਖਾਸ ਕਰਕੇ ਸਾਡਾ ਪਿੰਡ ਜਿਹੜਾ ਵੱਧ ਬੀਜਦਾ ਰਿਹਾ ਮੂੰਗੀ ਪਹਿਲਾਂ ਵੀ। ਪਿਛਲੇ ਸਮੇਂ 'ਚ ਜਦੋਂ ਰੇਟ ਡਾਊਨ ਹੋ ਗਿਆ, ਉਦੋਂ ਹਰ ਇੱਕ ਨੇ ਮੂੰਗੀ ਦੀ ਫਸਲ ਦੀ ਕਾਸ਼ਤ ਸੀ ਜਿਹੜੀ ਦੋਸਤੋ, ਉਹ ਘਟਾ ਤੀ। ਪਰ ਹੁਣ ਪਿਛਲੇ ਸਾਲ ਵੀ ਗੌਰਮੈਂਟ ਨੇ, ਪੰਜਾਬ ਗੌਰਮੈਂਟ ਨੇ ਵਧੀਆ ਰੇਟ ਦਿੱਤਾ। ਉਸ ਕਰਕੇ ਪਿਛਲੇ ਸਾਲ ਵੀ ਮੂੰਗੀ ਜ਼ਿਆਦਾ ਸੀ ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੂੰਗੀ ਜ਼ਿਆਦਾ ਹੈਗੀ ਤੇ ਆਹ ਸੀਜ਼ਨ ਦੇ ਵਿੱਚ ਵੀ ਮੂੰਗੀ ਬਹੁਤ ਜ਼ਿਆਦਾ ਬੀਜੀ ਹੈ। ਪਿਛਲੇ ਸਾਲ ਦੇ ਨਾਲੋਂ ਦੋਸਤੋ ਮੱਕੀ ਤਾਂ ਘਟ ਗਈ, ਕਿਉਂਕਿ ਵਿੱਚ ਵਿੱਚ ਕਈ ਕਿਸਾਨ ਵੀਰ ਇਹੋ ਜਿਹੇ ਨੇ ਜਿਨ੍ਹਾਂ ਨੂੰ ਮੱਕੀ ਦੇ ਅਚਾਰ ਪਾਉਣ 'ਚ ਦਿੱਕਤ ਆਈ ਅਤੇ ਅਚਾਰ ਖਰਾਬ ਹੋ ਗਿਆ। ਸੋ ਉਹਨਾਂ ਵੀਰਾਂ ਨੇ ਇਸ ਵਾਰ ਮੱਕੀ ਦੀ ਕਾਸ਼ਤ ਨੂੰ ਨਹੀਂ ਬੜ੍ਹਾਵਾ ਦਿੱਤਾ, ਮੱਕੀ ਦੀ ਫਸਲ ਘੱਟ ਬੀਜੀ ਹੈ। ਉਹਨਾਂ ਨੇ ਇਸ ਵਾਰ ਮੂੰਗੀ ਦੀ ਫਸਲ ਬੀਜਣ ਦਾ ਫੈਸਲਾ ਕਰਿਆ। ਸੋ ਆਪਾਂ ਦੋਸਤੋ, ਆਪਾਂ ਤਾਂ 3-4 ਕਿੱਲੇ ਮੱਕੀ ਦੇ ਬੀਜਾਂਗੇ, ਵਾਹਣ ਤਿਆਰ ਕਰੀ ਜਾਂਦੇ ਆਂਗੇ। ਬੀਜ ਵੀ ਆਪ ਤੁਹਾਨੂੰ ਦੱਸਾਂਗੇ ਵੀ ਆਪਾਂ ਕਿਹੜਾ ਬੀਜ ਰਹੇ ਹਾਂ, ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਕਿਹੜਾ, ਜੇ ਵੀ ਮੱਕੀ ਦੀ ਫਸਲ ਬੀਜੋਗੇ ਤਾਂ ਤੁਸੀਂ ਕਿਹੜਾ ਬੀਜ ਬੀਜੋਗੇ। ਇਹ ਗੱਲ ਜ਼ਰੂਰ ਕਮੈਂਟਾਂ ਰਾਹੀਂ ਦੱਸਿਓ ਤਾਂ ਕਿ ਸਾਨੂੰ ਵੀ ਪਤਾ ਲੱਗ ਜੇ ਵੀ ਹੋ ਸਕਦਾ ਵੀ ਕਿਹੜਾ ਬੀਜ ਵਧੀਆ ਤੇ ਕਿਹੜਾ ਬੀਜ ਘੱਟ ਨਿਕਲਦਾ, ਜਾਂ ਪਿਛਲੀ ਵਾਰ ਜਿਹੜੇ ਵੀਰ ਨੇ ਮੱਕੀ ਦਾ ਬੀਜ ਬੀਜਿਆ ਉਹ ਕਿੰਨਾ ਕੁ ਨਿਕਲਦਾ। ਆਪਾਂ ਵੀ ਵਾਹਣ ਤਿਆਰ ਕਰੀ ਜਾਂਦੇ ਹਾਂ ਦੋਸਤੋ, ਕੱਲ੍ਹ ਨੂੰ ਮੱਕੀ ਦੀ ਬਿਜਾਈ ਕਰ ਦਿਆਂਗੇ ਤੇ ਤੁਹਾਨੂੰ ਦੱਸਾਂਗੇ ਵੀ ਕਿਹੜਾ ਬੀਜ ਹੈ। ਪਰ ਕਮੈਂਟਾਂ ਰਾਹੀਂ ਤੁਸੀਂ ਵੀ ਦੱਸਿਓ ਵੀ ਕਿਹੜਾ ਕਿਹੜਾ ਵੀਰ ਮੱਕੀ ਬੀਜ ਰਿਹਾ ਹੈਗਾ, ਅਚਾਰ ਪਾ ਰਿਹਾ ਹੈਗਾ। ਸੋ ਆਪਣੀ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ, ਕਿਉਂਕਿ ਹੁਣ ਆਹ 5-4 ਦਿਨ ਮੱਕੀ ਬੀਜਣ ਦਾ ਟਾਈਮ ਹੈ। ਜੇ ਆਪਾਂ ਇਹ ਤੋਂ ਲੇਟ ਕਰਾਂਗੇ ਤਾਂ ਦੋਸਤੋ ਫਿਰ ਜਿਹੜੀ ਸਾਉਣ ਵਾਲੀ ਜੀਰੀ 126, ਉਹ ਥੋੜ੍ਹਾ ਲੇਟ ਵਗ ਜਾਂਦੀ ਹੈ। ਸੋ ਹੁਣ ਟਾਈਮ ਹੈ ਮੱਕੀ ਬੀਜਣ ਦਾ। ਜਿਹੜੇ ਵੀ ਵੀਰ ਨੇ ਮੱਕੀ ਬੀਜਣੀ ਹੈ, ਉਹ ਥੋੜ੍ਹੀ ਜਿਹੀ ਕਾਹਲੀ ਜ਼ਰੂਰ ਕਰੇ। ਹੁਣ ਆਹੀ ਬਸ 2-4 ਦਿਨਾਂ ਦੇ ਵਿੱਚ ਜਿਹੜੀ ਮੱਕੀ ਬੀਜਣੀ ਹੈ ਬੀਜੇ, ਤਾਂ ਕਿ ਵਧੀਆ ਟਾਈਮ ਤੇ ਮੱਕੀ ਦੀ ਵਾਢੀ ਹੋ ਜੇ ਤੇ ਅੱਗੇ ਜੀਰੀ ਲੱਗ ਸਕੇ। ਸੋ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਜਿਹੜੇ ਵੀਰ ਮੱਕੀ ਬੀਜਣਗੇ। ਧੰਨਵਾਦ ਜੀ।